ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਕਸਰਤਾਂ ਪਹਿਲਾਂ ਹੀ ਕਰ ਲੈਣੀਆਂ ਚਾਹੀਦੀਆਂ ਨੇ ਤਾਂ ਕਿ ਯਾਤਰਾ ਦੇ ਦੌਰਾਨ ਨਾ ਤੁਹਾਡੇ ਮੋਢੇ ਦੁਖਣ, ਨਾ ਤੁਹਾਡੇ ਗੋਡੇ ਦੁਖਣ, ਨਾ ਤੁਹਾਡਾ ਲੱਕ ਦੁਖੇ। ਹੁੰਦਾ ਕੀ ਹੈ, ਆਪਾਂ ਨੂੰ ਇੰਨੀ ਸੈਰ ਦੀ ਆਦਤ ਨਹੀਂ ਹੁੰਦੀ। ਸੋ ਸਡਨਲੀ ਕੁਦਰਤੀ ਜਦੋਂ ਆਪਾਂ ਇੱਕਦਮ ਇੰਨਾ ਚੱਲ ਲੈਂਦੇ ਆ, ਆਪਣੇ ਗੋਡਿਆਂ 'ਚ ਦਰਦ, ਆਪਣੇ ਮੋਢਿਆਂ 'ਚ ਦਰਦ ਜਾਂ ਲੱਕ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਕਈ ਵਾਰੀ ਤਾਂ ਜੋੜ ਦੁਖਣੋਂ ਨਹੀਂ ਹਟਦੇ ਕਿਉਂਕਿ ਉੱਥੇ ਟੈਂਪਰੇਚਰ ਵੀ ਹੈ ਜਿਹੜਾ ਉਹ ਮਾਈਨਸ ਦੇ ਵਿੱਚ ਹੁੰਦਾ। ਸੋ ਜਾਣ ਤੋਂ ਪਹਿਲਾਂ ਤੁਸੀਂ ਕਿਹੜੀਆਂ ਕਸਰਤਾਂ ਕਰਨੀਆਂ ਨੇ ਔਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਦੱਸਾਂਗੇ। ਕਿਉਂਕਿ ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਆਪਣੀ ਯਾਤਰਾ ਬਹੁਤ ਸਫਲ ਤਰੀਕੇ ਨਾਲ ਕਰ ਸਕਦੇ ਹੋ। ਵੈਸੇ ਤਾਂ ਪ੍ਰਮਾਤਮਾ ਨੇ ਤੁਹਾਨੂੰ ਸਾਰਿਆਂ ਨੂੰ, ਆਪਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਸ਼ਕਤੀ ਦਿੱਤੀ ਹੈ। ਜਦੋਂ ਆਪਾਂ ਵਾਹਿਗੁਰੂ ਦੇ ਘਰ ਜਾਂਦੇ ਹਾਂ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ, ਪਰ ਫਿਰ ਵੀ ਆਪਣੇ ਗੋਡੇ ਦਰਦ ਨਾ ਹੋਣ ਲੱਗ ਜਾਣ, ਆਪਣੇ ਮੋਢੇ ਨਾ ਦਰਦ ਹੋਣ ਲੱਗ ਜਾਣ, ਤੁਸੀਂ ਇਹ ਕਸਰਤਾਂ ਕਰਨੀਆਂ ਅੱਜ ਤੋਂ ਸ਼ੁਰੂ ਕਰ ਦਿਓ। ਕਿਉਂਕਿ ਕਸਰਤਾਂ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ, ਆਪਣੇ ਆਫਿਸ 'ਚ ਬੈਠ ਕੇ ਕਰ ਸਕਦੇ ਹੋ, ਆਪਣੇ ਕਮਰੇ 'ਚ ਬੈਠ ਕੇ ਕਰ ਸਕਦੇ ਹੋ। ਇਸ ਨਾਲ ਤੁਹਾਨੂੰ ਜਿਹੜੇ ਤੁਹਾਡੀ ਮਾਸਪੇਸ਼ੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਬੂਸਟ ਅਪ ਹੋ ਜਾਣਗੀਆਂ, ਮਤਲਬ ਇੱਕ ਤਰ੍ਹਾਂ ਦਾ ਤਕੜੇ ਹੋਣਾ ਸ਼ੁਰੂ ਹੋ ਜਾਣਗੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਇੰਸਟਾਗ੍ਰਾਮ ਤੇ ਸਾਡੀਆਂ ਦੋ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਯੂਟਿਊਬ ਤੇ ਡਾਕਟਰ ਗੁਰਸ਼ੇਰ ਬਲੌਗਸ ਨੂੰ ਫੋਲੋ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ, ਤੁਸੀਂ ਕੁਰਸੀ ਤੇ ਬੈਠ ਜਾਣਾ, ਕਿਤੇ ਵੀ ਬੈਠ ਕੇ ਤੁਸੀਂ ਆਪਣੇ ਹੀਲ ਰੇਜ਼ਸ ਕਰਨੇ ਏਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax.
ਇਹ ਤੁਸੀਂ ਕੁਰਸੀ ਤੇ ਢੋਅ ਲਾ ਕੇ ਬੈਠ ਕੇ ਨਹੀਂ ਕਰਨੀ, ਥੋੜਾ ਅੱਗੇ ਆ ਕੇ ਬੈਠੋਗੇ ਔਰ then ਕਰੋਗੇ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ ਸਵੇਰੇ, ਪੰਜ ਸੈੱਟ ਲਾਉਣੇ ਦੁਪਹਿਰੇ, ਪੰਜ ਸੈੱਟ ਲਾਉਣੇ ਆ ਸ਼ਾਮ। ਹੀਲ ਰੇਜ਼ ਐਕਸਰਸਾਈਜ਼ ਹੈ ਜਿਹੜੀ ਆਪਾਂ ਬੈਠ ਕੇ ਕਰਨੀ ਆ, ਇਹ ਉਹ ਐਕਸਰਸਾਈਜ਼ ਹੈ। ਨੰਬਰ ਇੱਕ ਐਕਸਰਸਾਈਜ਼ ਹੋ ਗਈ ਇਹ ਤੁਹਾਡੀ ਹੀਲ ਰੇਜ਼। ਇਸ ਦੇ ਆਪਾਂ ਦਸ ਵਾਰੀ ਕੀਤਾ, ਤੁਸੀਂ ਇਸ ਦੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਦੂਜੀ ਕਸਰਤ ਕੀ ਹੈ? ਤੁਸੀਂ ਢੋਅ ਲਾ ਕੇ ਬੈਠ ਜਾਓਗੇ ਔਰ ਲੱਤ ਨੂੰ ਉੱਪਰ ਚੱਕੋਗੇ, ਪੈਰ ਅੰਦਰ ਮੋੜ ਕੇ ਇੱਥੇ ਆਪਾਂ ਸਿਟਿੰਗ ਦੇ ਵਿੱਚ ਐਂਕਲ ਟੋ ਪੰਪਸ ਕਰਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਆਪਾਂ ਬਾਰਾਂ ਵਾਰੀ ਕੀਤਾ, ਤੁਸੀਂ ਦਸ ਵਾਰੀ ਵੀ ਕਰ ਸਕਦੇ ਹੋ, ਬਾਰਾਂ ਵਾਰੀ ਵੀ ਕਰ ਸਕਦੇ ਹੋ। ਇਸ ਦੇ ਵੀ ਤੁਸੀਂ ਦੋਨੋਂ ਸਾਈਡ ਲਾਉਣੇ ਆ ਔਰ ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ ਸਵੇਰੇ, ਦੁਪਹਿਰੇ, ਸ਼ਾਮ। ਧਿਆਨ ਨਾਲ ਇੱਕ ਦੇਖੋ, ਹੁਣ ਤੁਹਾਨੂੰ ਆਪਾਂ ਖੱਬੇ ਪਾਸੇ ਕਰਕੇ ਦਿਖਾਉਂਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਸ, then relax. ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ ਉਹ ਹੈਗੀ ਆ ਮਾਰਚਿੰਗ, ਸਿਟਿੰਗ ਮਾਰਚਿੰਗ। ਆਪਾਂ ਸਿੱਧੇ ਬੈਠ ਜਾਂਗੇ, ਕੁਰਸੀ ਨੂੰ ਇੱਥੋਂ ਫੜ ਕੇ ਏਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ ਸਵੇਰੇ, ਦੁਪਹਿਰੇ, ਸ਼ਾਮ। ਤਿੰਨ ਕਸਰਤਾਂ ਨੇ ਜਿਹੜੀਆਂ ਬੈਠ ਕੇ ਆਪਾਂ ਕਰ ਸਕਦੇ ਹਾਂ। ਤੁਸੀਂ ਆਪਣੇ ਕਮਰੇ ਦੇ ਵਿੱਚ ਵੀ ਬੈਠ ਕੇ ਕਰ ਸਕਦੇ ਹੋ, ਤੁਸੀਂ ਆਪਣੇ ਆਫਿਸ ਦੇ ਵਿੱਚ ਵੀ ਬੈਠ ਕੇ ਕਰ ਸਕਦੇ ਹੋ, ਸੋ ਤੁਸੀਂ ਘਬਰਾਉਣਾ ਨਹੀਂ। ਇਹ ਹੋ ਗਈ ਤੁਹਾਡੀ ਜਿਹੜੀ ਕਸਰਤਾਂ ਤੁਸੀਂ ਬੈਠ ਕੇ ਕਰਨੀਆਂ ਨੇ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜੀਆਂ ਕਸਰਤਾਂ ਤੁਸੀਂ ਬੈੱਡ ਤੇ ਪੈ ਕੇ ਕਰਨੀਆਂ ਨੇ। ਉਹ ਹੈਗੀ ਆ ਨੰਬਰ ਇੱਕ ਐਕਸਰਸਾਈਜ਼ ਕੀ ਹੈ ਜਿਹੜੀ ਤੁਸੀਂ ਬੈੱਡ ਤੇ ਪੈ ਕੇ ਕਰਨੀ ਹੈ, ਉਹ ਹੈਗੀ ਆ ਟਰੰਕ ਰੋਟੇਸ਼ਨ। ਸਿੱਧੇ ਪੈ ਜਾਓਗੇ ਤਾਂ ਕਿ ਆਪਣਾ ਲੱਕ ਵੀ ਠੀਕ ਰਹੇ। ਸਿੱਧੇ ਪੈ ਕੇ ਦੋਨੋਂ ਗੋਡੇ ਇੱਧਰ ਔਰ ਗਰਦਨ ਦੂਸਰੀ ਸਾਈਡ ਲੈ ਜਾਣੀ ਆ। ਇੱਥੇ ਆਪਾਂ ਪੰਜ ਸੈਕਿੰਡ ਹੋਲਡ ਕਰਨਾ, ਪੂਰੇ ਗੋਡੇ ਮੋੜ ਕੇ ਰੱਖਣੇ ਆ, ਪੰਜ ਗਿਣਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੋਨੋਂ ਗੋਡੇ ਦੂਸਰੀ ਸਾਈਡ, ਗਰਦਨ ਇਸ ਸਾਈਡ ਲੈ ਜਾਵਾਂਗੇ। ਇੱਥੇ ਆਪਾਂ ਫਿਰ ਹੋਲਡ ਕਰਾਂਗੇ ਪੂਰੇ ਗਿਣ ਕੇ ਆਪਾਂ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਦਾਂ ਕਰਕੇ ਤੁਸੀਂ ਇਸ ਦੇ ਪੂਰੇ ਪੰਜ ਸੈੱਟ ਲਾਉਣੇ ਆ। ਆਪਾਂ ਤੁਹਾਨੂੰ ਇੱਕ ਵਾਰੀ ਕਰਕੇ ਦਿਖਾਇਆ ਇਹ, ਯਾਨੀ ਕਿ ਇਹ ਹੋ ਗਿਆ, ਇੱਧਰ ਗਏ, ਫਿਰ ਇੱਧਰ ਗਏ, ਇੱਕ ਹੋ ਗਿਆ, ਫਿਰ ਇੱਧਰ ਗਏ, ਫਿਰ ਇੱਧਰ ਗਏ, ਦੋ ਹੋ ਗਿਆ। ਇਦਾਂ ਤੁਸੀਂ ਪੰਜ ਵਾਰੀ ਕਰਨਾ ਔਰ ਇਸ ਤੇ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਟਰੰਕ ਰੋਟੇਸ਼ਨ ਐਕਸਰਸਾਈਜ਼ ਜਿਹੜੀ ਪੈ ਕੇ ਕਰਨੀ ਹੈ, ਯਾਨੀ ਕਿ ਚੌਥੀ ਕਸਰਤ। ਪੰਜਵੀਂ ਕਸਰਤ ਕੀ ਹੈ? ਬ੍ਰਿਜਿੰਗ, ਤਾਂ ਕਿ ਲੱਕ ਵੀ ਆਪਣਾ ਤਕੜਾ ਰਹੇ। ਦੋਨੇ ਆਪਾਂ ਲੱਕ ਉੱਪਰ ਚੱਕ ਦੇਣੇ ਆ ਇਦਾਂ, ਦੋਨੇ ਆਪਣੇ ਗੋਡੇ ਮੋੜ ਕੇ ਇਦਾਂ ਆਪਾਂ ਲੱਕ ਉੱਪਰ ਚੱਕ ਦੇਣਾ ਹਵਾ 'ਚ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਫਿਰ ਆਪਾਂ ਲੱਕ ਚੱਕ ਦੇਣਾ ਹਵਾ 'ਚ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਪੂਰੇ ਦਸ ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਜਿਹੜੀ ਤੁਸੀਂ ਖੜ ਕੇ ਕਰੋਗੇ, ਉਹ ਹੈਗੀ ਹੈ ਤੁਸੀਂ ਆਪਣੇ ਜਿਹੜੇ ਮਸਲਸ ਨੇ ਆਹ ਲੱਕ ਦੇ ਜਾਂ ਆਪਣੇ ਜਿਹੜੇ ਮਸਲਸ ਨੇ ਆਹ ਪੱਟ ਦੇ, ਇਹਨਾਂ ਨੂੰ ਆਪਾਂ ਤਕੜੇ ਕਰਨਾ। ਉਹ ਕਿਵੇਂ ਕਰਾਂਗੇ? ਇਦਾਂ ਖੜ ਜਾਂਗੇ ਔਰ ਇਸ ਲੱਤ ਨੂੰ ਆਪਾਂ ਚੰਗੀ ਤਰ੍ਹਾਂ, ਦੇਖੋ ਤੁਸੀਂ ਧਿਆਨ ਨਾਲ, ਇਦਾਂ ਫੜ ਕੇ ਇਦਾਂ ਅੱਗੇ ਪਿੱਛੇ ਲਾਵਾਂਗੇ ਇਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਫਿਰ ਆਪਾਂ ਫਿਰ ਦੂਜੇ ਪਾਸੇ ਕਰਾਂਗੇ। ਇੱਦਾਂ ਦੇਖੋ ਤੁਸੀਂ ਧਿਆਨ ਨਾਲ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਇਹ ਕਸਰਤ ਕਰਨ ਨਾਲ ਕੀ ਹੋਏਗਾ? ਜਿਹੜੇ ਆਪਣੇ ਕੁਆਡਰਿਸੈਪ ਮਸਲਸ ਨੇ ਆਹ ਵਾਲੇ, ਇਹ ਆਪਣੇ ਮਸਲ ਸਟ੍ਰੈਚ ਹੋ ਜਾਣਗੇ। ਇਸ ਨਾਲ ਆਪਾਂ ਆਰਾਮ ਨਾਲ ਆਪਣੀ ਯਾਤਰਾ ਪੂਰੀ ਕਰ ਸਕਦੇ ਹਾਂ। ਇੱਕ ਗੱਲ ਹੋਰ, ਜਦੋਂ ਤੁਸੀਂ ਯਾਤਰਾ ਤੇ ਜਾ ਰਹੇ ਹੋਵੋਗੇ, ਉਸ ਸਮੇਂ ਤੁਸੀਂ ਇਸ ਮਸਲ ਨੂੰ ਹਰ ਤਿੰਨ ਤੋਂ ਚਾਰ ਕਿਲੋਮੀਟਰ ਬਾਅਦ ਹਲਕਾ ਜਿਹਾ ਸਟ੍ਰੈਚ ਕਰਨਾ। ਉਹ ਕਿਵੇਂ ਕਰੋਗੇ? ਸਿੱਧੇ ਖੜ ਜਾਓਗੇ, ਪੈਰ ਨੂੰ ਇਦਾਂ ਫੜ ਕੇ ਪਿੱਛੇ ਨੂੰ ਖਿੱਚ ਦੇਣਾ ਆਪਾਂ ਇਦਾਂ। ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਜਦੋਂ ਹੋਲਡ ਕਰਾਂਗੇ, ਇੱਥੇ ਆਪਣੇ ਖਿੱਚ ਪਏਗੀ ਪੱਟ ਤੇ ਇਸ ਜਗ੍ਹਾ ਤੇ। ਸੋ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, then relax. ਦੋ ਤੋਂ ਤਿੰਨ ਵਾਰੀ ਇੱਧਰ ਕਰ ਲੈਣਾ, ਦੋ ਤੋਂ ਤਿੰਨ ਵਾਰੀ ਆਪਾਂ ਦੂਜੀ ਸਾਈਡ ਕਰਾਂਗੇ। ਦੇਖੋ ਤੁਸੀਂ ਧਿਆਨ ਨਾਲ, ਦੋ ਤੋਂ ਤਿੰਨ ਵਾਰੀ ਆਪਾਂ ਦੂਜੀ ਸਾਈਡ ਕਰਾਂਗੇ ਇਦਾਂ ਕਰਕੇ। ਇੱਕ ਹੱਥ ਆਪਾਂ ਸਾਈਡ ਤੇ ਰੱਖ ਲਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, then relax. ਹੁਣ ਇੱਕ ਆਖਰੀ ਕਸਰਤ ਤੁਹਾਨੂੰ ਦੱਸਣ ਲੱਗੇ ਆ, ਉਹ ਹੈਗੀ ਆ ਸਕੁਐਟ ਐਕਸਰਸਾਈਜ਼। ਤੁਸੀਂ ਦੇਖੋ, ਦੋਨੋਂ ਹੱਥ ਸਿੱਧੇ ਕਰ ਲੈਣੇ ਆ, ਲੱਤਾਂ ਖੋਲ ਦੇਣੀਆਂ, ਥੱਲੇ ਜਾਣਾ, ਇੱਥੇ ਆਪਾਂ ਪੰਜ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਥੱਲੇ ਜਾਣਾ, ਇੱਥੇ ਪੰਜ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਥੱਲੇ ਜਾਣਾ, ਇੱਥੇ ਆਪਾਂ ਪੰਜ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਇਸ ਦੇ ਵੀ ਤੁਸੀਂ ਪੂਰੇ ਦਸ ਸੈੱਟ ਲਾਉਣੇ, ਹੈਗੀ ਸਕੁਐਟ ਐਕਸਰਸਾਈਜ਼। ਹੁਣ ਆਖਰੀ ਕਸਰਤ ਇੱਕ ਹੋਰ ਐਡ ਕਰ ਦਿੰਨੇ ਆ, ਤਾਂ ਕਿ ਜਿਹੜੇ ਆਪਣੇ ਆਹ ਮਸਲਸ ਨੇ, ਮਾਸਪੇਸ਼ੀਆਂ ਨੇ ਆਪਣੇ ਗੋਡਿਆਂ ਦੀਆਂ, ਇਹ ਤਕੜੇ ਰਹਿਣ। ਤੁਸੀਂ ਸਿੱਧੇ ਬੈਠ ਜਾਓਗੇ, ਪੈਰ ਅੰਦਰ ਮੋੜ ਕੇ ਉੱਪਰ ਚੱਕ ਦੇਣਾ, ਸਾਹਮਣੇ ਦੇਖਣਾ, ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇੱਧਰ, ਦਸ ਵਾਰੀ ਹੀ ਦੂਸਰੀ ਸਾਈਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਬਸ ਇਸ ਦੇ ਵੀ ਤੁਸੀਂ ਦਸ ਸੈੱਟ ਇੱਧਰ। ਸੋ ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਤੇ ਜਾਣ ਤੋਂ ਪਹਿਲਾਂ ਕਰਨੀਆਂ ਸ਼ੁਰੂ ਕਰ ਦੋਗੇ, ਤਾਂ ਤੁਸੀਂ ਆਪਣੀ ਯਾਤਰਾ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਫਲ ਕਰ ਸਕਦੇ ਹੋ।
ਅਗਰ ਤੁਹਾਡੇ ਗੋਡਿਆਂ 'ਚ ਦਰਦ ਰਹਿੰਦਾ ਤਾਂ ਨੀ ਕੈਪ ਪਾਓ ਜਿਹਦੇ ਵਿੱਚ ਹੋਲ ਹੁੰਦਾ, ਯਾਨੀ ਕਿ ਓਪਨ ਪਟੈਲਾ, ਗਲੀ ਵਾਲਾ ਨੀ ਕੈਪ, ਉਹ ਪਾ ਕੇ ਰੱਖਣਾ। ਅਗਰ ਤੁਹਾਡੇ ਲੱਕ 'ਚ ਦਰਦ ਹੈ ਤਾਂ ਤੁਸੀਂ ਯਾਤਰਾ ਸਮੇਂ ਇੱਥੇ ਹਲਕੀ ਜਿਹੀ ਬੈਲਟ ਬੰਨ੍ਹ ਸਕਦੇ ਹੋ। ਔਰ ਅਗਰ ਤੁਹਾਡੇ ਮੋਢਿਆਂ 'ਚ ਦਰਦ ਹੈ ਤਾਂ ਤੁਸੀਂ ਬੈਗ ਨੂੰ ਇੱਕ ਸਾਈਡ ਤੇ ਨਹੀਂ ਚੱਕਣਾ, ਦੋਨੇ ਪਾਸਿਓਂ ਇਦਾਂ ਪਾ ਕੇ ਰੱਖਣਾ। ਬਸ ਆਹੀ ਗੱਲਾਂ ਨੇ, ਇਹ ਗੱਲਾਂ ਦਾ ਧਿਆਨ ਰੱਖੋ ਔਰ ਗਲੂਕੋਜ਼ ਜ਼ਰੂਰ ਨਾਲ ਲੈ ਕੇ ਜਾਇਓ, ਕਈ ਵਾਰੀ ਉੱਥੇ ਆਕਸੀਜਨ ਦਾ ਲੈਵਲ ਘਟ ਜਾਂਦਾ ਹੈ। ਅਗਰ ਤੁਸੀਂ ਯਾਤਰਾ ਤੇ ਜਾਣ ਤੋਂ ਪਹਿਲਾਂ ਸਾਡੀਆਂ ਕਸਰਤਾਂ ਕੀਤੀਆਂ ਨੇ ਔਰ ਤੁਸੀਂ ਸਫਲਤਾਪੂਰਵਕ ਔਰ ਆਪਣੀ ਯਾਤਰਾ ਪੂਰੀ ਕਰਕੇ ਆਏ ਹੋ ਤਾਂ ਸਾਨੂੰ ਜ਼ਰੂਰ ਦੱਸਣਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।